ਸੋ ਮੈਂ ਕਹਿਣਾ ਚਾਹੁੰਦਾ ਕੇਂਦਰ ਸਰਕਾਰ ਨੂੰ ਕਿ ਦੋ ਸੌ ਪਚਾਨਵੇਂ ਇਹਦੇ ਵਿੱਚ ਸੋਧ ਹੋਵੇ, ਸ੍ਰੀ ਗੁਰੂ ਗ੍ਰੰਥ ਸਾਹਿਬ ਹੋਵੇ, ਪਵਿੱਤਰ ਕੁਰਾਨ ਹੋਵੇ, ਗੀਤਾ ਹੋਵੇ, ਬਾਈਬਲ ਹੋਵੇ, ਦੁਨੀਆ ਦਾ ਕੋਈ ਵੀ ਧਰਮ ਗ੍ਰੰਥ ਹੋਵੇ, ਜਿਹੜਾ ਕੋਈ ਬੇਅਦਬੀ ਕਰੇ ਉਹਨੂੰ ਫਾਹੇ ਟੰਗਿਆ ਜਾਣਾ ਚਾਹੀਦਾ। ਜੇ ਫਾਹੇ ਨਹੀਂ ਟੰਗਣਾ, ਘੱਟੋ ਘੱਟ ਉਮਰ ਕੈਦ ਤਾਂ ਕਰੋ। ਝੂਲ ਤੇ ਨਿਸ਼ਾਨ ਰਹੇ। ਬਈ ਜੇ ਤਾਂ ਯਾਰੀ ਕਿਤੇ ਹੋਰ ਹੈ, ਉਹ ਤਾਂ ਨਾ ਬਾਹਾਂ ਖੜੀਆਂ ਕਰਿਓ, ਉਹਨਾਂ ਨੂੰ ਤਾਂ ਹੈ ਵੀ ਔਖਾ। ਤੇ ਜਿਨ੍ਹਾਂ ਦਾ ਪਿਓ ਗੁਰੂ ਗੋਬਿੰਦ ਸਿੰਘ ਆ, ਉਹਦੀ ਬਾਂਹ ਨਹੀਂ ਹੇਠਾਂ ਰਹਿਣੀ ਚਾਹੀਦੀ। ਜਿਨ੍ਹਾਂ ਨੂੰ ਵਾਹਿਗੁਰੂ ਨੇ ਬਾਹਾਂ ਬਖਸ਼ੀਆਂ, ਉਹ ਤਾਹਾਂ ਹੋਣੀਆਂ ਚਾਹੀਦੀਆਂ। ਝੂਲ ਤੇ ਨਿਸ਼ਾਨ ਰਹੇ, ਝੂਲ ਤੇ ਨਿਸ਼ਾਨ ਰਹੇ, ਦੇਗ ਤੇਗ ਦੇਗ ਤੇਗ ਪੰਥ ਕੀ, ਪੰਥ ਕੀ ਰਾਜ ਕਰੇਗਾ। ਤੁਸੀਂ ਨਿਆਰਾਪਣ ਸਾਂਭ ਕੇ ਰੱਖਿਆ, ਅੱਜ ਉਹਨਾਂ ਸਾਰੀਆਂ ਬਿਪਰਵਾਦੀ ਤਾਕਤਾਂ ਦੇ ਚਪੇੜ ਮਾਰ ਦਿੱਤੀ ਹੈ ਜੰਮੂ ਕਸ਼ਮੀਰ ਦੀ ਸਿੱਖ ਸੰਗਤ ਨੇ। ਤੁਸੀਂ ਕਹਿੰਦੇ ਸੀ ਪੰਜਾਬ ਤੋਂ ਬਾਹਰ ਵਾਲੇ ਕਿਵੇਂ ਮਨਾਉਣਗੇ, ਮੈਂ ਕਹਿੰਦਾ ਪੰਜਾਬ ਵਾਲੇ ਅੱਧੇ ਢਿੱਲ ਵੀ ਕਰ ਜਾਂਦੇ ਆ ਜਿਹੜੇ ਚਮਚੇ ਆ ਉਹਨਾਂ ਦੇ। ਤੇ ਪਿਆਰਿਓ, ਪੰਜਾਬ ਤੋਂ ਬਾਹਰ ਤਾਂ ਸਾਰੇ ਚੜ੍ਹਦੀ ਕਲਾ ਹੋਈ ਪਈ ਹੈ। ਸੱਚ ਹੈ, ਪ੍ਰੋਫੈਸਰ ਦਵਿੰਦਰਪਾਲ ਸਿੰਘ ਭੁੱਲਰ ਦੇ ਮਸਲੇ ਤੇ ਦਿੱਲੀ ਦੀ ਕੇਜਰੀਵਾਲ ਸਰਕਾਰ ਅੜਿੱਕੇ ਡਾਹ ਰਹੀ ਹੈ, ਮੈਂ ਵਿਦ ਪ੍ਰੂਫ ਬੋਲ ਰਿਹਾ। ਤੇ ਜਿਹੜਾ ਰਾਜੋਆਣੇ ਨੂੰ ਫਾਂਸੀ ਬਦਲਣੀ ਹੈ, ਕੇਂਦਰ ਸਰਕਾਰ ਨੇ ਆਰਟੀਕਲ ਬਹੱਤਰ ਦਿੱਤਾ ਹੈ, ਉਹਦੇ ਤੋਂ ਵੀ ਸਾਡੇ ਹੋਮ ਮਿਨਿਸਟਰ ਸਾਹਿਬ ਮੁੱਕਰ ਰਹੇ ਹੈ। ਕਹਿੰਦੇ ਜਦੋਂ ਸਿੱਖ ਆਈਨ ਹੀ ਨਹੀਂ ਮੰਨ ਰਿਹਾ, ਜਦੋਂ ਸਿੱਖ ਆਪਣੀ ਗਲਤੀ ਨਹੀਂ ਮੰਨ ਰਿਹਾ। ਮੈਂ ਕਹਿਣਾ ਚਾਹੁੰਦਾ ਹੋਮ ਮਿਨਿਸਟਰ ਸਾਹਿਬ, ਤੁਸੀਂ ਹਿਸਟਰੀ ਨਹੀਂ ਪੜ੍ਹੀ। ਉਹ ਹਕੀਮ ਮਿਰਜ਼ਾ ਅੱਲਾ ਯਾਰ ਖਾਨ ਜੋਗੀ ਨੇ ਲਿਖਿਆ, ਉਹ ਪਹਿਲਾ ਹਵਾਲਾ ਇਸਲਾਮ ਦੇ ਵਿੱਚੋਂ ਲੈਂਦਾ ਹੈ। ਪਵਿੱਤਰ ਕੁਰਾਨ ਦੇ ਵਿੱਚ ਸੂਰਾ ਯੂਸਫ ਹੈ, ਸੂਰਾ ਯੂਸਫ ਦੇ ਵਿੱਚ ਜ਼ਿਕਰ ਹੈ ਜਾਕਬ ਤੇ ਯੂਸਫ ਦਾ, ਪਿਓ ਤੇ ਪੁੱਤ ਦਾ, ਜਿੱਥੇ ਪੁੱਤ ਦੇ ਵਿਛੋੜੇ ਵਿੱਚ ਪਿਓ ਰੋ ਰੋ ਕੇ ਅੰਨ੍ਹਾ ਹੋ ਜਾਂਦਾ, ਮੋਹ ਦੇ ਵਿੱਚ ਇੰਨੀ ਤਾਕਤ ਹੈ। ਜਦੋਂ ਰਾਮਚੰਦਰ ਜੀ ਘਰ ਛੱਡਦੇ ਆ, ਉਹਨਾਂ ਦੇ ਦੋ ਪਰਿਵਾਰਕ ਮੈਂਬਰ ਨਾਲ ਨੇ, ਉਹਨਾਂ ਦੀ ਆਪਣੀ ਪਤਨੀ, ਉਹਨਾਂ ਦੇ ਭਰਾ। ਚੌਦਾਂ ਸਾਲ ਬਾਅਦ ਵਾਪਸ ਮੁੜਨ ਦੀ ਉਮੀਦ ਹੈ, ਪਰ ਉਹਨਾਂ ਦੇ ਪਿਤਾ ਤੋਂ ਇਹ ਗੱਲ ਨਹੀਂ ਝੱਲੀ ਜਾ ਰਹੀ, ਛਾਲ ਮਾਰ ਦਿੰਦੇ ਆ। ਸ਼੍ਰੀ ਕ੍ਰਿਸ਼ਨ ਜੀ ਦਾ ਆਪਣਾ ਪੁੱਤ ਕੋਈ ਨਹੀਂ ਮੈਦਾਨੇ ਜੰਗ ਵਿੱਚ, ਅਰਜਨ ਦਾ ਕਦੇ ਨਿਸ਼ਾਨਾ ਨਹੀਂ ਸੀ ਖੁੰਝਦਾ। ਅਭਿਮਨੂ ਦੀ ਮੌਤ ਆਉਂਦੀ ਹੈ, ਅਰਜਨ ਦੇ ਹੱਥਾਂ 'ਚੋਂ ਹਥਿਆਰ ਡਿੱਗ ਜਾਂਦੇ ਆ। ਹਜ਼ਰਤ ਮੁਹੰਮਦ ਸਾਹਿਬ ਦੀ ਇੱਕ ਬੇਗਮ ਮਰੀਅਮ ਹੋਈ ਹੈ, ਛੇ ਮਹੀਨੇ ਦਾ ਬੱਚਾ ਜਦੋਂ ਚੜ੍ਹਾਈ ਕੀਤਾ, ਇਸਲਾਮ ਦੇ ਬਾਨੀ ਦੀ ਦਾੜ੍ਹੀ ਅੱਥਰੂਆਂ ਨਾਲ ਭਿੱਜ ਗਈ ਸੀ। ਨਪੋਲੀਅਨ ਨੂੰ ਬੜਾ ਵੱਡਾ ਬਹਾਦਰ ਕਹਿੰਦੇ ਆ, ਮੈਦਾਨੇ ਜੰਗ 'ਚ ਜਦੋਂ ਇਹਦਾ ਜਰਨੈਲ ਚੜ੍ਹਾਈ ਕੀਤਾ ਤਾਂ ਪਿਆਰਿਓ ਨਪੋਲੀਅਨ ਕੀਰਨੇ ਪਾਉਣ ਲੱਗ ਗਿਆ ਸੀ। ਤੇ ਧੰਨ ਗੁਰੂ ਗੋਬਿੰਦ ਸਿੰਘ ਜਿਹਦੀ ਯਾਦ 'ਚ ਅੱਜ ਜੁੜ ਕੇ ਬੈਠੇ ਆ, ਉਹ ਯੋਗੀ ਅੱਲਾ ਯਾਰ ਖਾਂ ਲਿਖਦਾ, ਕਹਿੰਦਾ ਯਾਕਬ ਕੋ ਯੂਸਫ ਕੇ ਵਿਛੜਨੇ ਨੇ ਰੁਲਾਇਆ, ਧਿਆਨ ਦਿਓ ਜੀ, याकूब को यूसुफ के बिछड़ने ने रुलाया, साबर कोई कम है ऐसा रसूलों में आया, कटवा के पिसर चारे एक आंसू ना गिराया। रुतबा गुरु गोबिंद ने ऋषियों का बढ़ाया, दंडक में फिरे राम तो सीता थी बगल में, वो फखर जहां हिंद की माता थी बगल में, लक्ष्मण सा ब्रदर पे तस्कीन जिगर था, सीता सी पति व्रत से बन राम को घर था, बाकी है कन्हैया कृष्ण, बाकी है कन्हैया तो नहीं उनका पिसर था। सच है गुरु गोबिंद का रुतबा ही दिगर था। ਦਿਗਰ ਕਹਿੰਦੇ ਵੱਖਰਾ। ਗੁਰੂ ਗੋਬਿੰਦ ਸਿੰਘ ਦਾ ਰੁਤਬਾ ਹੀ ਵੱਖਰਾ ਹੈ, ਕੋਈ ਮਿਸਾਲ ਨਹੀਂ ਦਿੱਤੀ ਜਾ ਸਕਦੀ ਕਿ ਗੁਰੂ ਗੋਬਿੰਦ ਸਿੰਘ ਫਲਾਣੇ ਵਰਗੇ ਹੋਏ ਹੈ ਜਾਂ ਗੁਰੂ ਗੋਬਿੰਦ ਸਿੰਘ ਫਲਾਣੇ ਵਰਗੇ ਹੋਏ ਹੈ ਜਾਂ ਫਲਾਨਾ ਗੁਰੂ ਗੋਬਿੰਦ ਸਿੰਘ ਵਰਗਾ ਹੋਇਆ ਹੈ। ਗੁਰੂ ਗੋਬਿੰਦ ਸਿੰਘ ਸਿਰਫ ਗੁਰੂ ਗੋਬਿੰਦ ਸਿੰਘ ਹੈ। ਇਸ ਮੁਸਲਿਮ ਲਿਖਾਰੀ ਨੇ ਇੱਕ ਹੋਰ ਖਰੀ ਗੱਲ ਲਿਖ ਦਿੱਤੀ ਹੈ, ਕਹਿੰਦਾ ਕਟਵਾ ਦੀਏ ਸ਼ਿਸ਼ ਸ਼ਾਮ ਨੇ, ਸਮਝ ਗਏ, कटवा दिए शिश शाम ने गीता को सुनाकर, रूह फूक दी गोबिंद ने औलाद कटाकर। ਗੁਰੂ ਗੋਬਿੰਦ ਸਿੰਘ ਦੁਨੀਆ ਦਾ ਇੱਕੋ ਇੱਕ ਰਹਿਬਰ ਹੈ ਜਿਹੜਾ ਆਪਣੀ ਕੌਮ ਦੇ ਲਈ ਆਪਣੇ ਪੁੱਤਾਂ ਨੂੰ ਵੀ ਸ਼ਹੀਦ ਕਰਵਾ ਦਿੰਦਾ ਹੈ। ਇਸੇ ਕਰਕੇ ਯੋਗੀ ਅੱਲਾ ਯਾਰ ਖਾਂ ਕਹਿੰਦਾ, ਓਏ ਦੁਨੀਆ ਦੇ ਲੋਕੋ, इंसाफ करे जी में जमाना तो यकीन है, कह दो गुरु गोबिंद का सानी ही नहीं है। जे प्यार मुरीदों से जे शफ़क़त भी कहीं है, भक्ति में गुरु अर्श संसार ज़मीं है, उल्फत के जे जज्बे नहीं देखे कहीं हमने, है देखना एक बात सुने भी नहीं कहीं हमने। ਇੱਕ ਪੀਰ ਆਪਣੇ ਮੁਰੀਦਾਂ ਨੂੰ ਇੰਨਾ ਪਿਆਰ ਕਰੇ, ਇਹ ਵੇਖਣ ਦੀ ਗੱਲ ਬੜੀ ਦੂਰ ਕਿਤੇ ਸੁਣਾਈ ਵੀ ਨਹੀਂ ਦਿੱਤਾ। ਗੁਰੂ ਗੋਬਿੰਦ ਸਿੰਘ ਸਾਹਿਬ ਮਹਾਰਾਜ ਨੇ ਜਿੱਥੋਂ ਮੈਂ ਗੱਲ ਸ਼ੁਰੂ ਕੀਤੀ ਹੈ, ਕਿਰਪਾ ਕਰਿਓ ਉੱਥੇ ਸਮਾਪਤ ਕਰਨ ਲੱਗਿਆ। ਜਦੋਂ ਪੁੱਛਿਆ ਸੀ ਕਿੱਥੇ ਨੇ ਚਾਰ ਪੁੱਤ, ਜਿਹੜਾ ਜਵਾਬ ਦਿੱਤਾ ਉੱਚੀ ਬੋਲਿਓ, ਇਨ ਪੁੱਤਰਨ ਕੇ ਵਾਰ ਦੀਏ ਸੁਤ ਚਾਰ ਮੂਏ ਤੋਂ ਕਿਆ ਭਇਆ ਜੀਵਤ ਕਈ ਹਜ਼ਾਰ। ਆਓ ਗੁਰੂ ਗੋਬਿੰਦ ਸਿੰਘ ਪਾਤਸ਼ਾਹ ਦੇ ਪੁੱਤਰ ਧੀਆਂ ਬਣ ਕੇ, ਸ੍ਰੀ ਗੁਰੂ ਗ੍ਰੰਥ ਸਾਹਿਬ ਮਹਾਰਾਜ ਦੇ ਸਿੱਖ ਬਣ ਕੇ ਸਮਾਜ ਵਿੱਚ ਵਿਚਰੀਏ, ਗੁਰੂ ਦੇ ਬਣੀਏ, ਵਹਿਮਾਂ ਭਰਮਾਂ ਪਖੰਡਾਂ ਨਸ਼ਿਆਂ ਦਾ ਸਭ ਦਾ ਖਹਿੜਾ ਛੱਡੀਏ। ਹਾਲਾਤ ਬੜੇ ਨਾਜ਼ੁਕ ਨੇ। ਮੈਂ ਬੇਨਤੀ ਕਰਾਂਗਾ ਕਿ ਕੌਮ ਚੜ੍ਹਦੀ ਕਲਾ ਵਿੱਚ ਜਾ ਰਹੀ ਹੈ। ਬਹੁਤ ਪੂਰੇ ਵਿਸ਼ਵ ਦੇ ਵਿੱਚ ਅੱਜ ਸਭ ਤੋਂ ਵੱਧ ਜੇ ਚਰਚਾ ਹੋ ਰਹੀ ਹੈ ਤਾਂ ਸਿੱਖ ਕੌਮ ਦੀ ਹੋ ਰਹੀ ਹੈ। ਇਹ ਬਿਲਕੁਲ ਨੈਗੇਟਿਵ ਹੋਣ ਦੀ ਲੋੜ ਨਹੀਂ ਹੈ। ਬਿਨਾਂ ਕਿਸੇ ਮੁਲਕ ਦੀ ਪਾਵਰ ਤੋਂ ਬੜੀ ਗੁਰੂ ਮਹਾਰਾਜ ਦੀ ਬਖਸ਼ਿਸ਼ ਹੋ ਰਹੀ ਹੈ। ਇਹ ਗੱਲ ਵੱਖਰੀ ਹੈ ਕਿ ਭਾਰਤ ਦੀ ਬਾਉਂਡਰੀ ਦੇ ਅੰਦਰ ਮੈਂ ਜ਼ਰੂਰੀ ਗੱਲ ਕਰਕੇ ਫਤਿਹ ਬੁਲਾਉਣੀ ਹੈ। ਕਲਗੀਆਂ ਵਾਲੇ ਪਾਤਸ਼ਾਹ ਦੇ ਉਹਨਾਂ ਪੁੱਤਾਂ ਦੀ ਗੱਲ ਵੀ ਕਰਨੀ ਹੈ ਜਿਹੜੇ ਬਾਬਾ ਅਜੀਤ ਸਿੰਘ ਤੇ ਜੁਝਾਰ ਸਿੰਘ ਦੇ ਰਾਹਾਂ ਤੇ ਚੱਲਦੇ ਆ, ਆਪਣੀ ਕੌਮ ਦੀ ਚੜ੍ਹਦੀ ਕਲਾ ਦੇ ਲਈ ਅੱਜ ਜੇਲ੍ਹਾਂ 'ਚ ਬੈਠੇ ਹੈ, ਜਿਨ੍ਹਾਂ ਦੀ ਗੱਲ ਕਰਨੀ ਸਾਡੇ ਬੰਦੇ ਪਸੰਦ ਨਹੀਂ ਕਰਦੇ। ਗੁਰੂ ਸਵਾਰਿਓ, ਉਹਨਾਂ ਦਾ ਕੋਈ ਨਿੱਜੀ ਮਸਲਾ ਨਹੀਂ ਸੀਗਾ।
ਜਦੋਂ ਕੌਮ ਦਾ ਘਾਣ ਹੋ ਰਿਹਾ ਸੀ, ਬੇਕਸੂਰਾਂ ਨੂੰ ਮਾਰਿਆ ਜਾ ਰਿਹਾ ਸੀ, ਤਾਂ ਉਸ ਮੌਕੇ ਉਹਨਾਂ ਯੋਧਿਆਂ ਤੋਂ ਗੱਲ ਬਰਦਾਸ਼ਤ ਨਾ ਹੋਈ। ਭਾਈ ਜਗਤਾਰ ਸਿੰਘ ਹਵਾਰਾ ਹੋਵੇ, ਭਾਈ ਬਲਵੰਤ ਸਿੰਘ ਰਾਜੋਆਣਾ ਹੋਵੇ, ਇਹੋ ਜਿਹੇ ਯੋਧਿਆਂ ਨੇ ਉਸ ਜ਼ਾਲਮ ਨੂੰ ਕੀਤੀ ਦਾ ਫਲ ਭੁਗਤਾਇਆ। ਪੰਦਰਾਂ ਤੋਂ ਲੈ ਕੇ ਪੈਂਤੀ ਸਾਲ ਦੇ ਜਿਹੜੇ ਝੂਠੇ ਪੁਲਿਸ ਮੁਕਾਬਲੇ ਹੁੰਦੇ ਸੀ, ਉਹ ਤਾਂ ਬੰਦ ਹੋਏ ਆ। ਤੇ ਦੂਜੇ ਪਾਸੇ ਸਜ਼ਾਵਾਂ ਪੂਰੀਆਂ ਹੋ ਗਈਆਂ ਨੇ, ਅਜੇ ਤੱਕ ਛੱਡਿਆ ਨਹੀਂ ਜਾ ਰਿਹਾ। ਮੇਰੇ ਹੱਥ ਵਿੱਚ ਮੋਬਾਈਲ 'ਚ ਸਾਰਾ ਰਿਕਾਰਡ ਮੈਂ ਸਾਂਭ ਕੇ ਰੱਖਿਆ। ਦੂਜੇ ਪਾਸੇ ਜਿਹੜੇ ਸਾਡੇ ਕਾਤਲ ਨੇ, ਜਿਨ੍ਹਾਂ ਨੇ ਸਾਡੇ ਖੂਨ ਨਾਲ ਹੋਲੀ ਖੇਡੀ ਹੈ, ਉਹਨਾਂ ਨੂੰ ਜੇ ਉਮਰ ਕੈਦ ਹੋ ਜਾਂਦੀ ਹੈ ਤਾਂ ਦੋ ਦੋ ਸਾਲ ਬਾਅਦ ਛੱਡ ਦਿੱਤੇ ਆ। ਸਾਰਾ ਰਿਕਾਰਡ ਹੈ, ਡਿਟੇਲ 'ਚ ਨਹੀਂ ਜਾਂਦਾ। ਦੋ ਦੋ ਸਾਲ ਬਾਅਦ ਉਮਰ ਕੈਦ ਇੱਕ ਦੀ ਦੋ ਸਾਲ ਬਾਅਦ ਪੂਰੀ ਹੁੰਦੀ ਹੈ ਤੇ ਦੂਜੇ ਦੀ ਪੂਰੀ ਨਹੀਂ ਹੁੰਦੀ। ਆ ਹੁਣ ਵੇਖੋ ਕਿੱਡਾ ਵੱਡਾ ਧੋਖਾ ਕੌਮ ਨਾਲ। ਗੁਰੂ ਨਾਨਕ ਪਾਤਸ਼ਾਹ ਦੇ ਪੰਜ ਸੌ ਪੰਜਾਹ ਸਾਲਾ ਪ੍ਰਕਾਸ਼ ਪੁਰਬ ਮੌਕੇ ਅਕਤੂਬਰ ਦੋ ਹਜ਼ਾਰ ਉੱਨੀ ਦੇ ਵਿੱਚ ਕੇਂਦਰ ਸਰਕਾਰ ਨੇ ਆਪ ਐਲਾਨ ਕੀਤਾ ਸੀਗਾ ਕਿ ਅਸੀਂ ਅੱਠ ਸਿੰਘਾਂ ਨੂੰ ਛੱਡਾਂਗੇ। ਇੱਕ ਭਾਈ ਰਾਜੋਆਣਾ ਹੈ ਜਿਹਦੀ ਫਾਂਸੀ ਉਮਰ ਕੈਦ ਦੇ ਵਿੱਚ ਬਦਲਣੀ ਸੀ। ਆਰਟੀਕਲ ਬਹੱਤਰ ਦੇ ਤਹਿਤ ਕੇਂਦਰ ਸਰਕਾਰ ਨੇ ਬਦਲਣੀ ਹੈ, ਇਹਦੇ ਵਿੱਚ ਕੋਈ ਸੂਬਾ ਸਰਕਾਰਾਂ ਦਾ ਦਖਲ ਨਹੀਂ ਹੈ। ਸੱਚ ਹੈ, ਪ੍ਰੋਫੈਸਰ ਦਵਿੰਦਰਪਾਲ ਸਿੰਘ ਭੁੱਲਰ ਦੇ ਮਸਲੇ ਤੇ ਦਿੱਲੀ ਦੀ ਕੇਜਰੀਵਾਲ ਸਰਕਾਰ ਅੜਿੱਕੇ ਉਡਾ ਰਹੀ ਹੈ, ਮੈਂ ਵਿਦ ਪ੍ਰੂਫ ਬੋਲ ਰਿਹਾ। ਤੇ ਜਿਹੜਾ ਰਾਜੋਆਣੇ ਨੂੰ ਫਾਂਸੀ ਬਦਲਣੀ ਹੈ ਕੇਂਦਰ ਸਰਕਾਰ ਨੇ ਆਰਟੀਕਲ ਬਹੱਤਰ ਦਿੱਤਾ ਹੈ, ਉਹਦੇ ਤੋਂ ਵੀ ਸਾਡੇ ਹੋਮ ਮਿਨਿਸਟਰ ਸਾਹਿਬ ਮੁੱਕਰ ਰਹੇ ਹੈ। ਕਹਿੰਦੇ ਜਦੋਂ ਸਿੱਖ ਈਨ ਹੀ ਨਹੀਂ ਮੰਨ ਰਿਹਾ, ਜਦੋਂ ਸਿੱਖ ਆਪਣੀ ਗਲਤੀ ਨਹੀਂ ਮੰਨ ਰਿਹਾ। ਮੈਂ ਕਹਿਣਾ ਚਾਹੁੰਦਾ ਹੋਮ ਮਿਨਿਸਟਰ ਸਾਹਿਬ, ਤੁਸੀਂ ਹਿਸਟਰੀ ਨਹੀਂ ਪੜ੍ਹੀ। ਉਹ ਈਨ ਸਾਡੇ ਤਾਂ ਸੱਤ ਤੇ ਨੌ ਦੇ ਈਨ ਨਹੀਂ ਮੰਨਦੇ, ਨੀਹਾਂ ਵਿੱਚ ਖੜੇ ਕਹਿੰਦੇ ਆ ਹਮ ਜਾਨ सिक्खी की नींव हम हैं, सरों पे उठा चले, सिक्खी की सल्तनत का पौधा लगा चले, गुरियाई का किस्सा जहां में बना चले, गुरियाई और तख्त अब कौम पाएगी, जालमों का दुनिया में निशान तक मिटाएगी। ਸਾਡੇ ਬਾਬੇ ਇਹ ਕਹਿੰਦੇ ਰਹੇ, सच को मिटाओगे तो मिटोगे जहान से, डरता नहीं अकाल शहनशाह की शान से, उपदेश है अमल सुन लो दिल के कान से, हम कह रहे हैं तुमको खुदा की जुबान से। ਜਿਹੜੀ ਕੌਮ ਦੇ ਸੱਤ ਤੇ ਨੌ ਸਾਲ ਦੇ ਬਾਬੇ ਈਨ ਨਾ ਮੰਨਣ ਤੇ ਉਸ ਕੌਮ ਦੇ ਯੋਧੇ ਈਨ ਕਿਵੇਂ ਮੰਨ ਸਕਦੇ ਐ? ਇਹ ਹੁਕਮਰਾਨਾਂ ਨੂੰ ਭੁਲੇਖਾ ਹੋਵੇਗਾ, ਬਹੁਤ ਵੱਡਾ ਭੁਲੇਖਾ ਹੋਵੇਗਾ। ਸਿੱਖ ਕਿਸੇ ਵੀ ਹਾਲਾਤ ਵਿੱਚ ਈਨ ਨਹੀਂ ਮੰਨ ਸਕਦਾ। ਕਿੱਡੇ ਦੁੱਖ ਦੀ ਗੱਲ ਹੈ, ਮੈਂ ਕਹਿੰਦਾ ਮੁਲਕ ਦੀ ਮਾੜੀ ਕਿਸਮਤ ਹੈ, ਸ਼੍ਰੀ ਗੁਰੂ ਗ੍ਰੰਥ ਸਾਹਿਬ ਜਿਹੜਾ ਪੂਰੀ ਮਾਨਵਤਾ ਦਾ ਸਰਬ ਸਾਂਝਾ ਹੈ, ਉਸ ਗੁਰੂ ਗ੍ਰੰਥ ਸਾਹਿਬ ਦੀਆਂ ਥਾਂ ਥਾਂ ਬੇਅਦਬੀਆਂ ਹੋਣ, ਕੋਈ ਸਖਤ ਕਾਨੂੰਨ ਨਹੀਂ ਹੈ, ਸਿਰਫ ਦੋ ਸੌ ਪਚਾਨਵੇਂ ਏ ਲਾ ਦਿੰਦੇ ਹੈ, ਜਿਹਦੇ ਤਹਿਤ ਵੱਧ ਤੋਂ ਵੱਧ ਤਿੰਨ ਸਾਲ ਦੀ ਸਜ਼ਾ ਹੋ ਸਕਦੀ ਹੈ, ਜਿਹੜੀ ਕਿ ਹੋਈ ਨਹੀਂ ਅਜੇ ਤੱਕ, ਮੇਰੇ ਧਿਆਨ ਵਿੱਚ ਨਹੀਂ ਹੈ ਕੋਈ। ਅਸੀਂ ਕਾਨੂੰਨੀ ਲੜਾਈ ਲੜਦੇ ਹਾਂ ਪੰਜਾਬ ਦੇ ਵਿੱਚ। ਗੁਰੂ ਸਵਾਰਿਓ, ਕਾਨੂੰਨੀ ਲੜਾਈ ਲੜ ਕੇ ਬੰਦੇ ਬੇਅਦਬੀ ਦੇ ਦੋਸ਼ੀ ਸਾਬਤ ਹੋ ਗਏ। ਬੇਅਦਬੀ ਦੇ ਦੋਸ਼ੀ ਸਾਬਤ ਹੋਣ ਤੋਂ ਬਾਅਦ ਪੌਣੇ ਘੰਟੇ ਬਾਅਦ ਉਹਨਾਂ ਨੂੰ ਜ਼ਮਾਨਤਾਂ ਮਿਲ ਗਈਆਂ ਤੇ ਸਿਕਿਉਰਿਟੀ ਮਿਲ ਗਈ, ਤੇ ਜਿਹੜਾ ਸਾਡਾ ਮੁੱਖ ਗਵਾਹ ਸੀਗਾ ਉਹਨੂੰ ਸਿਰਫ ਇੱਕ ਗਨਮੈਨ। ਡਰਾਮਾ ਹੋ ਰਿਹਾ। ਸੋ ਮੈਂ ਕਹਿਣਾ ਚਾਹੁੰਦਾ ਕੇਂਦਰ ਸਰਕਾਰ ਨੂੰ ਕਿ ਦੋ ਸੌ ਪਚਾਨਵੇਂ ਇਹਦੇ ਵਿੱਚ ਸੋਧ ਹੋਵੇ, ਸ੍ਰੀ ਗੁਰੂ ਗ੍ਰੰਥ ਸਾਹਿਬ ਹੋਵੇ, ਪਵਿੱਤਰ ਕੁਰਾਨ ਹੋਵੇ, ਗੀਤਾ ਹੋਵੇ, ਬਾਈਬਲ ਹੋਵੇ, ਦੁਨੀਆ ਦਾ ਕੋਈ ਵੀ ਧਰਮ ਗ੍ਰੰਥ ਹੋਵੇ, ਜਿਹੜਾ ਕੋਈ ਬੇਅਦਬੀ ਕਰੇ ਉਹਨੂੰ ਫਾਹੇ ਟੰਗਿਆ ਜਾਣਾ ਚਾਹੀਦਾ। ਜੇ ਫਾਹੇ ਨਹੀਂ ਟੰਗਣਾ, ਘੱਟੋ ਘੱਟ ਉਮਰ ਕੈਦ ਤਾਂ ਕਰੋ। ਤੇ ਸਾਡੇ ਸਾਡੇ ਬੰਦੀ ਸਿੰਘ ਰਿਹਾ ਹੋਣੇ ਚਾਹੀਦੇ ਆ, ਕਿਉਂਕਿ ਉਹਨਾਂ ਦਾ ਕੋਈ ਨਿੱਜੀ ਮਸਲਾ ਨਹੀਂ ਸੀਗਾ। ਤੇ ਤੁਹਾਨੂੰ ਅਖੀਰ ਤੇ ਜੰਮੂ ਕਸ਼ਮੀਰ ਦੀ ਸਾਰੀ ਸੰਗਤ ਨੂੰ, ਖਾਸ ਤੌਰ ਤੇ ਤੁਹਾਡੇ ਇਸ ਕੀਰ ਪਿੰਡ ਨੂੰ ਮੈਂ ਬਹੁਤ ਬਹੁਤ ਮੁਬਾਰਕਬਾਦ ਦਿੰਦਾ ਕਿ ਤੁਸੀਂ ਸਾਰੀ ਸਟੇਟ ਦੇ ਵਿੱਚ ਹੀ ਮੂਲ ਨਾਨਕਸ਼ਾਹੀ ਕੈਲੰਡਰ ਨੂੰ ਅਪਣਾ ਕੇ ਉਹ ਤਾਕਤਾਂ ਜਿਹੜੇ ਕਦੇ ਅੰਮ੍ਰਿਤਸਰ ਦੀ ਧਰਤੀ ਤੇ ਆ ਕੇ ਕਹਿੰਦੇ ਸੀ ਕਿ ਸੁਦਰਸ਼ਨ ਵਰਗੇ ਸਿੱਖੋ, ਜੇ ਤੁਸੀਂ ਮੂਲ ਨਾਨਕਸ਼ਾਹੀ ਕੈਲੰਡਰ ਅਪਣਾਇਆ ਤਾਂ ਪੰਜਾਬ ਤੋਂ ਬਾਹਰ ਵਸਦੇ ਸਿੱਖਾਂ ਬਾਰੇ ਵੇਖ ਲਓ ਕੀ ਬਣੂ। ਆ ਧਮਕੀ ਦਿੰਦੇ ਸੀ ਜਿਹੜੇ ਆਰਐਸਐਸ ਵਾਲੇ, ਉਹ ਗੁਰੂ ਦੇ ਸਿੱਖੋ, ਇਹ ਗੁਰੂ ਦੀ ਤੁਹਾਡੇ ਤੇ ਬਹੁਤ ਵੱਡੀ ਬਖਸ਼ਿਸ਼ ਹੋਈ ਹੈ, ਤੁਸੀਂ ਨਿਆਰਾਪਣ ਸਾਂਭ ਕੇ ਰੱਖਿਆ। ਅੱਜ ਉਹਨਾਂ ਸਾਰੀਆਂ ਵਿਪਰਵਾਦੀ ਤਾਕਤਾਂ ਦੇ ਚਪੇੜ ਮਾਰ ਦਿੱਤੀ ਹੈ ਜੰਮੂ ਕਸ਼ਮੀਰ ਦੀ ਸਿੱਖ ਸੰਗਤ ਨੇ। ਤੁਸੀਂ ਕਹਿੰਦੇ ਸੀ ਪੰਜਾਬ ਤੋਂ ਬਾਹਰ ਵਾਲੇ ਕਿਵੇਂ ਮਨਾਉਣਗੇ, ਮੈਂ ਕਹਿੰਦਾ ਪੰਜਾਬ ਵਾਲੇ ਅੱਧੇ ਢਿੱਲ ਵੀ ਕਰ ਜਾਂਦੇ ਆ ਜਿਹੜੇ ਚਮਚੇ ਆ ਉਹਨਾਂ ਦੇ। ਤੇ ਪਿਆਰਿਓ, ਪੰਜਾਬ ਤੋਂ ਬਾਹਰ ਤਾਂ ਸਾਰੇ ਚੜ੍ਹਦੀ ਕਲਾ ਹੋਈ ਪਈ ਹੈ। ਪੂਰੇ ਵਰਲਡ ਦੇ ਵਿੱਚ ਕੀ ਅਮਰੀਕਾ, ਕੈਨੇਡਾ, ਜਰਮਨ, ਫਰਾਂਸ, ਸਾਰੇ ਪਾਸੇ ਮੂਲ ਨਾਨਕਸ਼ਾਹੀ ਕੈਲੰਡਰ ਨੂੰ ਅਪਣਾਇਆ ਗਿਆ। ਇਹ ਬਹੁਤ ਵੱਡੀ ਗੱਲ ਹੈ। ਮੈਂ ਮੈਂ ਡਿਟੇਲ ਦੇ ਵਿੱਚ ਕੈਲੰਡਰ ਵਾਲੇ ਪਾਸੇ ਹੁਣ ਨਹੀਂ ਜਾਊਂਗਾ। ਤੁਹਾਡਾ ਸਾਰੀ ਸੰਗਤ ਦਾ ਬਹੁਤ ਬਹੁਤ ਧੰਨਵਾਦ, ਸਾਰੇ ਪ੍ਰਬੰਧਕ ਸੱਜਣਾ ਦਾ, ਜ਼ਿੰਮੇਵਾਰਾਂ ਦਾ, ਪ੍ਰਬੰਧਕਾਂ ਦਾ, ਸਭ ਦਾ ਬਹੁਤ ਬਹੁਤ ਧੰਨਵਾਦ। ਆਪਾਂ ਦੋ ਤਿੰਨ ਨਾਰੇ ਲਾਉਣੇ ਆ ਹੁਣ ਗੱਜ ਕੇ। ਹੁਣ ਪੂਰੇ ਜੋਸ਼ ਨਾਲ ਗੁਰੂ ਗੋਬਿੰਦ ਸਿੰਘ ਦੀ ਗੋਦੀ ਨੂੰ ਮਹਿਸੂਸ ਕਰਨਾ ਹੈ। ਬਾਬਾ ਅਜੀਤ ਸਿੰਘ ਦੇ ਭਰਾ ਬਣ ਕੇ, ਬਾਬਾ ਜੁਝਾਰ ਸਿੰਘ ਦੀਆਂ ਭੈਣਾਂ ਬਣ ਕੇ ਉੱਚੀ ਆਵਾਜ਼ ਵਿੱਚ ਦੋਵੇਂ ਬਾਹਾਂ ਖੜੀਆਂ ਕਰਕੇ ਬੋਲੇ ਸੋ ਨਿਹਾਲ। ਝੂਲ ਤੇ ਨਿਸ਼ਾਨ ਰਹੇ। ਬਈ ਜੇ ਤਾਂ ਯਾਰੀ ਕਿਤੇ ਹੋਰ ਹੈ ਉਹ ਤਾਂ ਨਾ ਬਾਹਾਂ ਖੜੀਆਂ ਕਰਿਓ, ਉਹਨਾਂ ਨੂੰ ਤਾਂ ਹੈ ਵੀ ਔਖਾ। ਤੇ ਜਿਨ੍ਹਾਂ ਦਾ ਪਿਓ ਗੁਰੂ ਗੋਬਿੰਦ ਸਿੰਘ ਆ ਉਹਦੀ ਬਾਂਹ ਨਹੀਂ ਹੇਠਾਂ ਰਹਿਣੀ ਚਾਹੀਦੀ। ਜਿਨ੍ਹਾਂ ਨੂੰ ਵਾਹਿਗੁਰੂ ਨੇ ਬਾਹਾਂ ਬਖਸ਼ੀਆਂ ਉਹ ਤਾਹਾਂ ਹੋਣੀਆਂ ਚਾਹੀਦੀਆਂ। ਝੂਲ ਤੇ ਨਿਸ਼ਾਨ ਰਹੇ, ਝੂਲ ਤੇ ਨਿਸ਼ਾਨ ਰਹੇ, ਦੇਗ ਤੇਗ, ਦੇਗ ਤੇਗ, ਪੰਥ ਕੀ, ਪੰਥ ਕੀ ਰਾਜ ਕਰੇਗਾ, ਰਾਜ ਕਰੇਗਾ, ਰਾਜ ਕਰੇਗਾ। ਔਰ ਰਾਜ ਦੀ ਚਿਣਗ ਹੈ ਜਿਹੜੀ, ਇਹ ਸਾਡੇ ਅੰਦਰੋਂ ਬੁਝਣੀ ਨਹੀਂ ਚਾਹੀਦੀ। ਜੋ ਮਰਜ਼ੀ ਹਾਲਾਤ ਹੋਣ, ਇਹ ਨਾਰੇ ਗੂੰਜਣੇ ਚਾਹੀਦੇ ਆ ਕਿ ਰਾਜ ਕਰੇਗਾ। ਬੋਲੇ ਸੋ ਨਿਹਾਲ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।